ਬਲਵਿੰਦਰ ਜੀ,
ਇਲੈਕਸ਼ਨਸ ਦੀ ਤਿਆਰੀਆਂ ਨੂੰ ਲੈ ਕੇ ਪਾਰਟੀ ਦੀ ਕਿਸ ਕਿਸਮ ਦੀ ਪ੍ਰੈਪਰੇਸ਼ਨ ਹੈ, ਕਿਸ ਤਰ੍ਹਾਂ ਅੱਗੇ ਕੰਮ ਕਰਨਾ ਹੈ, ਗਰਾਊਂਡ ਲੈਵਲ ਤੇ ਪ੍ਰੈਪਰੇਸ਼ਨ ਚੈੱਕ ਕੀਤੀ ਹੈ ਤੇ ਸਾਰਿਆਂ ਨਾਲ ਵਿਚਾਰ ਸਾਂਝੇ ਕੀਤੇ ਹੈ ਵੀ ਕਿਸ ਤਰ੍ਹਾਂ ਸਾਰੇ ਰਲ ਮਿਲ ਕੇ ਤਗੜਾ ਹੋ ਕੇ ਪੰਜਾਬ ਕੰਨਿਓ ਬੀਜੇਪੀ ਦੀ ਤੀਜੀ ਦਫਾ ਸਰਕਾਰ ਜਦੋਂ ਬਣਨ ਜਾ ਰਹੀ ਹੈ, ਮੋਦੀ ਸਾਹਿਬ ਦੁਬਾਰਾ ਤੀਜੀ ਦਫਾ ਪ੍ਰਧਾਨ ਮੰਤਰੀ ਬਣਨ, ਉਹਦੇ 'ਚ ਪੰਜਾਬ ਦਾ ਬੀਜੇਪੀ ਦਾ ਯੋਗਦਾਨ ਪੂਰਾ ਹੋਵੇ, ਉਹਦੇ ਵਾਸਤੇ ਸਾਰੀ ਡਿਸਕਸ਼ਨ।
ਜਾਖੜ ਸਾਹਿਬ, ਪਟਿਆਲਾ ਦੇ ਵਿੱਚ ਮੀਟਿੰਗ ਹੋਈ ਹੈ, ਕੈਪਟਨ ਅਮਰਿੰਦਰ ਸਿੰਘ ਕਿਤੇ ਵੀ ਨਜ਼ਰ ਨਹੀਂ ਆ ਰਹੇ, ਨਾ ਪ੍ਰਚਾਰ ਦੇ ਵਿੱਚ ਨਾ ਮੀਟਿੰਗਾਂ ਦੇ ਵਿੱਚ।
ਦੇਖੋ, ਇਸ ਲੈਵਲ ਦੀ ਗਰਾਊਂਡ ਲੈਵਲ ਦੀ ਮੀਟਿੰਗ ਹੈ, ਉਹ ਸਾਡੇ ਸਾਰੇ ਸਭ ਤੋਂ ਸੀਨੀਅਰ ਲੀਡਰ ਹੈਗੇ, ਸੋ ਉਹਨਾਂ ਦੀ ਗਾਈਡੈਂਸ ਦੇ ਤਹਿਤ ਹੀ ਸਾਰਾ ਕੁਝ ਹੋ ਰਿਹਾ। ਸਾਰੇ ਅਸੀਂ ਬੈਠੇ ਹਾਂ, ਸਾਰੇ ਉਹਨਾਂ ਦੇ ਡਾਇਰੈਕਸ਼ਨ ਨਾਲ ਹੀ ਹੋ ਰਿਹਾ।
ਸਰ ਜੀ, ਭੂਮਿਕਾ ਰਹੇਗੀ ਕੈਪਟਨ ਕਿਉਂਕਿ ਹਾਲੇ ਤੱਕ ਕੋਈ ਵੀ ਜਿਹੜੀ ਮੀਟਿੰਗ
ਬਿਲਕੁਲ ਸਾਹਿਬ, ਉਹਨਾਂ ਦਾ ਡਾਇਰੈਕਸ਼ਨਸ ਨਾਲ ਹੀ ਹੋ ਰਿਹਾ ਸਭ, ਉਹਨਾਂ ਦੀ ਸਲਾਹ ਨਾਲ, ਉਹਨਾਂ ਦੀ ਡਾਇਰੈਕਸ਼ਨ ਦੇ ਵਿੱਚ ਇਹ ਸਾਰਾ ਕੰਮ ਕੀਤਾ ਜਾ ਰਿਹਾ।
ਸਰ, ਕਿਸਾਨਾਂ ਦਾ ਕਿਵੇਂ ਸਰ? ਕਿਸਾਨ ਜਥੇਬੰਦੀਆਂ ਜਿਹੜੀ ਪਰਸੋਂ ਚੰਡੀਗੜ੍ਹ ਕਿਹਾ ਵੀ ਅਸੀਂ ਬੀਜੇਪੀ ਦੇ ਲੀਡਰ ਬੁਲਾਏ ਪਰ ਆਏ ਨਹੀਂ, ਤੁਸੀਂ ਕਿਹਾ ਤੁਹਾਨੂੰ ਨਿਯੁਕਤਾ ਨਹੀਂ ਆਏ, ਕਿਵੇਂ ਚਾਹੀਦਾ ਸਰ? ਰੋਜ਼ ਹੀ ਵਿਰੋਧ ਹੋ ਰਿਹਾ ਅੰਦਰਾਂ ਜਾਂਦੇ ਜਾਂ
ਵਿਰੋਧ ਦੇਖੋ ਸਾਹਿਬ, ਮੇਰਾ ਮੰਨਣਾ ਹੈ ਵੀ ਕਿਸਾਨਾਂ ਦੀ ਪਰੇਸ਼ਾਨੀ ਸਾਰਿਆਂ ਨੂੰ ਹੀ, ਕਿਸਾਨ ਚਾਹੇ ਪੰਜਾਬ 'ਚ ਬੈਠਾ ਹੈ, ਚਾਹੇ ਹਿੰਦੁਸਤਾਨ ਦੇ ਕਿਸੇ ਸੂਬੇ 'ਚ ਬੈਠਾ ਹੈ, ਚਾਹੇ ਦੁਨੀਆ 'ਚ ਕਿਤੇ ਬੈਠਾ ਹੈ। ਤੁਸੀਂ ਯੂਰਪ 'ਚ ਵੀ ਦੇਖਿਆ ਵੀ ਉੱਥੇ ਕਿਸਾਨ ਸੜਕਾਂ ਤੇ ਤੁਰੇ ਫਿਰਦੇ ਸੀਗੇ। ਕਿਸਾਨ ਦੀ ਪਰੇਸ਼ਾਨੀ ਹੈਗੀ, ਉਹਦੇ ਨਾਲ ਹਰੇਕ ਬੱਚਾ ਬੱਚਾ ਸਹਿਮਤ ਹੈ, ਪਰ ਜੋ ਇਹ ਸੁਝਾਅ ਦੇ ਰਹੇ ਹੈ ਵੀ ਇਸ ਤਰ੍ਹਾਂ ਮਸਲੇ ਦਾ ਹੱਲ ਹੋਊਗਾ, ਉਹਦੇ 'ਚ ਫਰਕ ਹੈ। ਮੈਂ ਨਹੀਂ ਸਮਝਦਾ ਵੀ ਜਿਹੜੀ ਗੱਲ ਇਹ ਕਹਿ ਰਹੇ ਆ ਉਹਦੇ 'ਚ ਪੰਜਾਬ ਦਾ ਕੋਈ ਭਲਾਈ ਹੈ ਜਾਂ ਪੰਜਾਬ ਦੇ ਕਿਸਾਨ ਦੀ ਸਮੱਸਿਆ ਦਾ ਮੁੱਢਲੀ ਜਿਹੜੀ ਸਮੱਸਿਆ ਹੈ ਉਹਦਾ ਹੱਲ ਹੋਊਗਾ।
ਸਰ, ਲੱਗਦਾ ਟੇਬਲ ਟਾਕ
ਉਹਦੀ ਅਸੀਂ ਆਪਣੀ ਗੱਲ ਰੱਖਾਂਗੇ।
ਜਾਖੜ ਸਾਹਿਬ, ਤੁਸੀਂ ਕੀ
ਕਰਕੇ ਹੋ ਸਕਦਾ ਜੀ?
ਸਰ
ਜਾਖੜ ਸਾਹਿਬ, ਤੁਸੀਂ ਗੱਲ ਰੱਖੀ ਹੈ ਕਿ ਸੈਂਟਰ ਦੇ ਵਿੱਚ ਕੀ ਇਸ ਤਰੀਕੇ ਦੀ ਜਿਹੜੀ ਫੇਸ ਕਰਨਾ ਪਿਆ ਰਿਹਾ?
ਸਾਹਿਬ, ਦੇਖੋ, ਸੇਫ ਨਹੀਂ ਕਰਨਾ ਪੈ ਰਿਹਾ। ਸੈਂਟਰ ਤੇ ਰੱਖੀ ਕੀ ਹੈ? ਸੈਂਟਰ ਦੇ ਤਾਂ ਵਜ਼ੀਰ ਤਿੰਨ ਵਾਰੀ ਇੱਥੇ ਆ ਕੇ ਗੱਲ ਕਰਕੇ ਗਏ ਹੈ, ਸਾਰੀ ਗੱਲ ਹੋਈ ਉਹਦੇ ਵਿੱਚ। ਉਦੋਂ ਇਹਨਾਂ ਨੇ ਵਕੀਲ ਬਣਾ ਲਏ ਭਗਵੰਤ ਮਾਨ ਜੀ ਨੂੰ, ਪਰ ਜੇ ਜਿਹਾ ਕੋਈ ਵਕੀਲ ਹੋਊਗਾ ਉਹ ਜਿਹੇ ਫਿਰ ਫੈਸਲੇ ਹੋਣੇ ਸਭ। ਇਸ ਕਰਕੇ ਕੋਈ ਗੱਲ ਸਿਰੇ ਨਹੀਂ ਚੜੀ। ਪਰ ਜਿਹੜੇ ਸੁਝਾਅ ਹੈ, ਹੋ ਸਕਦਾ ਵੀ ਮੇਰੇ ਦਿਮਾਗ 'ਚ ਜੋ ਹੈ, ਮੈਂ ਜਿਹੜਾ ਕਿਸਾਨ ਆ, ਮੇਰੀ ਸਮੱਸਿਆ ਹੋਰ ਹੈ, ਹੋਰ ਕਿਸਾਨ ਦੂਜੇ ਇਲਾਕੇ 'ਚ ਬੈਠਾ ਹੈ, ਮਾਲਵੇ ਵਾਲਾ, ਅਸੀਂ ਤਾਂ ਰਾਜਸਥਾਨ ਦੇ ਜੜ 'ਚ ਬੈਠੇ ਹਾਂ, ਸਾਡੀ ਸਮੱਸਿਆ ਹੋਰ ਹੈ, ਬਾਕੀ ਇਲਾਕਿਆਂ ਦੀ ਸਮੱਸਿਆ ਹੋਰ ਹੈ। ਉਸੇ ਤਰ੍ਹਾਂ ਹੀ ਪੰਜਾਬ ਦੀ ਸਮੱਸਿਆ ਕਿਸਾਨ ਦੀ ਹੋਰ ਹੈ, ਬਾਹਰ ਵਾਲਿਆਂ ਦੀ ਹੋਰ ਹੈ। ਆ ਜਿਹੜਾ ਇੱਕ ਜੋ ਸੁਝਾਅ ਆ ਦੇ ਰਹੇ ਹਨ ਸਭ, ਇਹਦੇ ਤੇ ਮੈਂ ਪੂਰੀ ਪ੍ਰੈਸ ਕਾਨਫਰੰਸ ਕਰੂੰਗਾ ਸਭ, ਮੈਂ ਆਪਣੇ ਸੁਝਾਅ ਰੱਖੂੰਗਾ ਜਿਹੜੇ ਲੋਕਾਂ
ਸਰ, ਕੱਲ੍ਹ ਇੱਕ ਪ੍ਰੈਸ ਕਾਨਫਰੰਸ ਕੀਤੀ ਐਨਕੇ ਸ਼ਰਮਾ ਨੇ, ਉਹਨਾਂ ਨੇ ਕਿਹਾ ਕਿ ਜਿਹੜਾ ਪ੍ਰਾਪਰਟੀ ਦਾ ਰੇਟ ਹੈ ਕਿਸਾਨਾਂ ਨੂੰ ਨਹੀਂ ਮਿਲ ਰਿਹਾ, ਜਿਸ ਦੇ ਕਰਕੇ 24 ਜਿਹੜੇ ਪਿੰਡ ਨੇ ਉਹ ਭਾਜਪਾ ਤੇ ਆਮ ਆਦਮੀ ਪਾਰਟੀ ਦਾ ਕਰ ਰਹੇ ਨੇ ਔਰ ਬਾਈਕਾਟ ਕਰ ਰਹੇ
ਦੇਖੋ ਸਾਹਿਬ, ਐਨ ਕੇ ਸ਼ਰਮਾ ਜੀ ਪਤਾ ਨਹੀਂ ਕੀ ਕਹਿ ਰਹੇ ਸੀ, ਨਹੀਂ ਕਹਿ ਰਹੇ ਸੀ। ਐਨ ਕੇ ਸ਼ਰਮਾ ਜੀ ਨੂੰ ਪੁੱਛਣ ਵਾਲੇ ਜਿਹਨਾਂ ਦੇ ਸਰਕਾਰ 'ਚ ਬੈਠੇ ਸੀਗੇ, ਜਿਹੜਾ ਲਿੰਕ ਬਣਨਾ ਸੀ ਰੇਲਵੇ ਵਾਲਾ ਇੰਨੇ ਸਾਲਾਂ ਤੋਂ ਕਿਉਂ ਰੁਕਿਆ ਪਿਆ? ਕਿਉਂਕਿ ਮੁਆਵਜ਼ਾ ਤਾਂ ਕੇਂਦਰ ਤੋਂ ਆਇਆ ਪਿਆ ਸੀਗਾ, ਉਹ ਸਰਕਾਰ ਤੋਂ ਨਹੀਂ ਦਿੱਤਾ ਗਿਆ ਬਾਦਲ ਸਾਹਿਬ ਤੋਂ। ਇਹ ਸਾਰੀਆਂ ਗੱਲਾਂ ਅੱਜ ਐਨ ਕੇ ਸ਼ਰਮਾ ਜੀ ਨੂੰ ਇੱਧਰ ਦਿਖ ਰਹੇ ਹੈ। ਉਹਨਾਂ ਦੇ ਹੋ ਸਕਦੇ ਸਭ ਵਿਚਾਰ, ਪਰ ਜਿਸ ਕਿਸਮ ਦੀਆਂ ਗੱਲਾਂ ਹੋ ਰਹੀਆਂ, ਕਿਵੇਂ ਦਵਾਣਗੇ? ਮੈਂ ਅੱਜ ਜਿਹੜੀ ਇੱਥੇ ਗੱਲ ਕੀਤੀ ਹੈ ਵੀ ਲੋਕਾਂ ਨੂੰ ਆ ਦੱਸਣਾ ਪਊਗਾ ਵੀ ਇਹ ਅਗਰ ਖੁਦਾ ਨਾ ਖਾਸਤਾ ਇੱਕ ਅੱਧਾ ਕੋਈ ਇਹਨਾਂ ਦਾ, ਅੱਵਲ ਤਾਂ ਮੈਨੂੰ ਲੱਗਦਾ ਵੀ ਜ਼ੀਰੋ ਹੀ ਸੁੱਕੇ ਜਾਣਗੇ ਅਕਾਲੀ ਹੈ, ਇਹ ਉਹ ਕੀ ਕਰਵਾ ਦੇਣਗੇ ਪੰਜਾਬ ਦਾ?
ਮੁੱਖ
ਪੰਜਾਬ
ਬੀਜੇਪੀ ਕਿੰਨੀ ਚਾਹੁੰਦੀ ਹੈ ਜੀ ਸਰ?
ਮੰਤਰੀ ਭਗਵੰਤ ਮਾਨ ਕਹਿੰਦੇ ਹੈ ਕਿ 13 ਦੀਆਂ 13 ਸੀਟਾਂ ਜਿਹੜੀਆਂ ਹੈਗੀਆਂ ਆਮ ਆਦਮੀ ਪਾਰਟੀ ਜਿੱਤੂ। ਕਿਸ ਤਰ੍ਹਾਂ ਦੇਖਦੇ ਹੋ ਜੀ?
ਬੀਜੇਪੀ ਤਾਂ ਪਹਿਲੀ ਵਾਰ ਕੱਲੀ ਲੜ ਰਹੀ ਹੈ ਪੰਜਾਬ ਦੇ ਵਿੱਚ, ਮੈਮ,
ਬਿਲਕੁਲ ਸਭ
ਇੱਕ ਮਿੰਟ ਯਾਰ, ਇੱਕ ਮਿੰਟ ਸਰ।
ਕਿੰਨੀ ਕੁ ਚਾਹੁੰਦੀ ਹੈ?
ਦੇਖੋ, ਇਸ ਕਿਸਮ
13 ਦੀਆਂ 13 ਸੀਟਾਂ ਮੁੱਖ ਮੰਤਰੀ ਕਹਿ ਰਹੇ ਨੇ ਜੀ ਕਿ ਅਸੀਂ ਜਿੱਤਾਂਗੇ।
ਕਹਿੰਦਿਆਂ ਨੂੰ ਤਾਂ ਸਭ ਲੋਕਤੰਤਰ 'ਚ ਹਰੇਕ ਨੂੰ ਆਪਣੀ ਗੱਲ ਕਹਿਣ ਦਾ ਹੱਕ ਹੈ। ਲੋਕ ਕੀ ਕਹਿੰਦੇ, ਗੱਲ ਤਾਂ ਦੇਖਣ ਵਾਲੀ ਹੈ ਸਰ। ਲੋਕ ਕੀ ਕਹਿੰਦੇ ਹੈ ਉਹ ਇੰਤਜ਼ਾਰ ਕਰ।
ਪੰਜਾਬ ਦਾ ਸਿਨੈਰੀਓ ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ? ਫੀਲਡ ਦੇ ਵਿੱਚ ਫਿਰਦੇ ਹੋ, ਲੋਕਾਂ ਦੀ ਆਵਾਜ਼?
ਪੰਜਾਬ ਦੇ ਲੋਕ ਅੱਕੇ ਬੈਠੇ ਹੈ ਜੀ। ਜਿਹੜੇ ਹਾਲਾਤ 22 ਤੋਂ ਪਹਿਲਾਂ ਸੀਗੇ, ਜਦੋਂ ਲੋਕ ਅੱਕੇ ਬੈਠੇ ਸੀਗੇ ਵੀ ਪੁਰਾਣੀ ਜੋ ਪਾਰਟੀ ਸੀ, ਚਾਹੇ ਕਾਂਗਰਸ ਸੀ, ਚਾਹੇ ਬੀਜੇਪੀ ਸੀ, ਚਾਹੇ ਅਕਾਲੀ ਸੀ, ਵੀ ਇਹ ਸਾਰੇ ਇਕੱਠੀ ਜੇ ਰਲ ਕੇ ਸਰਕਾਰ ਹੈ ਵੀ ਉਹ ਰਲਵੀਂ ਸੁਲਵੀਂ ਕੰਮ ਕਰਦੇ ਗੱਲ ਬਣਦੀ ਨਹੀਂ। ਤੇ ਉਹਨਾਂ ਨੇ ਹੁਣ ਜਿਹੜਾ ਇਹਨਾਂ ਨੂੰ ਮੌਕਾ ਦੇਤਾ ਆਮ ਆਦਮੀ ਪਾਰਟੀ ਨੂੰ, ਤੇ ਆਮ ਆਦਮੀ ਪਾਰਟੀ ਨੇ ਜਮਾ ਉਹਨਾਂ ਨੂੰ ਪੁਰਾਣੇ ਨੂੰ ਚੰਗੇ ਖਵਾਤਾ। ਇਸ ਕਰਕੇ ਲੋਕ ਇਹਨਾਂ ਸਾਰਿਆਂ ਤੋਂ ਅੱਕੇ ਬੈਠੇ ਆ ਤੇ ਹੁਣ ਇੱਕ ਪਾਰਟੀ ਰਹਿ ਗਈ ਜਿਹਨੂੰ ਉਹ ਮੌਕਾ ਸਮਝਦੇ ਵੀ ਪੰਜਾਬ ਦਾ ਕੋਈ ਭਲਾ ਹੋ ਸਕਦਾ। ਮੋਦੀ ਸਾਹਿਬ ਜਦੋਂ ਹਿੰਦੁਸਤਾਨ ਤਰੱਕੀ ਕਰ ਰਿਹਾ ਤੇ ਪੰਜਾਬ ਦਾ ਵੀ ਹਿੱਸਾ ਉਸ 'ਚ ਹੋਣਾ ਚਾਹੀਦਾ।
ਨੇ।
ਇਸ ਕਰਕੇ
ਆਂਵਲਾ ਜੀ।
ਡਾਕਟਰ ਸਾਹਿਬ, ਇੱਕ ਪੰਜਾਬ ਦੇ ਵਿੱਚ ਕਲਚਰ ਚੱਲਿਆ, ਆਈਏਐਸ ਤੇ ਆਈਪੀਐਸ ਵੀਆਰਐਸ ਲੈ ਰਹੇ ਨੇ ਕਿ ਕਈ ਅਸਤੀਫੇ ਦੇ ਰਹੇ ਨੇ। ਇਸ ਨੂੰ ਕਿਸ ਤਰੀਕੇ ਨਾਲ ਵੇਖੀਏ ਜੀ? ਪੰਜਾਬ ਕਿਹੜੀ ਦਿਸ਼ਾ ਦੇ ਵਿੱਚ ਜਾ ਰਿਹਾ, ਉੱਤਰ ਕਿਹੜੀ ਦਿਸ਼ਾ ਦੇ ਵਿੱਚ ਜਾ ਰਿਹਾ?
ਦੇਖੋ, ਸਿਆਣੇ ਲੋਕ ਵੀ ਆਣ, ਕੋਈ ਮਾੜੀ ਗੱਲ ਨਹੀਂ। ਅਸਤੀਫੇ ਦੇ ਰਹੇ ਆ ਤਾਂ ਕੋਈ ਸੋਚ ਸਮਝ ਕੇ ਦਿੱਤਾ ਹੋਣਾ ਢਿੱਲੋਂ ਸਾਹਿਬ ਨੇ, is a competent officer. ਕੀ ਉਹਨਾਂ ਦੇ ਮਨ 'ਚ ਹੈ ਉਹ ਵੀ ਦੱਸ ਸਕਦੇ।
ਦੇਖੋ, 9 ਦੇ 9 ਲੋਕ, 9 ਦੇ 9 ਜਿਹੜੇ ਹਲਕੇ ਹੈਗੇ ਨੇ ਵਿਧਾਨ ਸਭਾ ਦੇ, ਉੱਥੋਂ ਪ੍ਰਧਾਨ, ਉੱਥੋਂ ਦੇ ਮੰਡਲਾਂ ਦੇ ਪ੍ਰਧਾਨ, ਉੱਥੋਂ ਦੇ ਜੋ ਸ਼ਕਤੀ ਕੇਂਦਰ ਦੇ ਪ੍ਰਧਾਨ, ਉੱਥੋਂ ਦੇ ਜਿਹੜੇ ਸਾਰੇ ਕਾਰਿਆਕਰਤਾ ਨੇ, ਸਾਰੇ ਆਏ ਸੀ।
ਮੈਮ, ਕੈਮਰੇ ਵੱਲ ਦੇਖ।
ਸਾਰਿਆਂ ਨੇ ਆਪਣੀ ਆਪਣੀ ਰਿਪੋਰਟ ਦਿੱਤੀ। ਵਧੀਆ ਪ੍ਰੋਗਰੈਸ ਹੋ ਰਹੀ ਹੈ, ਪੂਰਾ ਸੰਗਠਨ ਬਣ ਰਿਹਾ ਹੈ ਔਰ ਮੈਨੂੰ ਪੂਰਾ ਉਮੀਦ ਹੈ ਕਿ ਇਹ ਇੰਨੀ ਮਜ਼ਬੂਤੀ ਨਾਲ ਇਹ ਸੰਗਠਨ ਬਣੂਗਾ ਕਿ ਸਾਡੀ ਚੋਣ ਬਹੁਤ ਸੌਖੀ ਹੋ ਜਾਏਗੀ।
ਮੈਮ, ਕੀ ਜਿਹੜੇ ਅਹੁਦੇਦਾਰ ਨੇ ਉਹਨਾਂ ਨੇ ਫੀਡਬੈਕ ਦਿੱਤਾ ਹੈ ਕਿ ਜੋ ਵਿਰੋਧ ਹੋ ਰਿਹਾ ਉਸ ਨੂੰ ਕਿੱਥੇ ਨਜਿੱਠੀਏ, ਕਿਵੇਂ ਲੜੀਏ, ਉਹਨਾਂ ਦਾ ਕਿਵੇਂ ਸੰਪਰਕ ਕਰੀਏ?
ਦੇਖੋ, ਇਹ ਖਾਲੀ ਜੋ ਸਾਡੀ ਸੰਗਠਨ ਦੀ ਮੀਟਿੰਗ ਸੀ, ਉਹ ਤਾਂ ਲੋਕਲ ਲੈਵਲ ਦੇ ਉੱਤੇ ਜਿੱਥੇ ਜਿੱਥੇ ਹਰ ਕਿਸਮ ਦਾ ਵਿਰੋਧ ਹੋਊਗਾ, ਹਰ ਇੱਕ ਪਾਰਟੀ ਦਾ ਵਿਰੋਧ ਹੈ, ਖਾਲੀ ਕਿਸਾਨਾਂ ਦਾ ਨਹੀਂ ਵਿਰੋਧ, ਦੂਜੀਆਂ ਪਾਰਟੀਆਂ ਦਾ ਵਿਰੋਧ ਹੈ, ਸਾਡਾ ਵਿਰੋਧ ਉਹਨਾਂ ਦੇ ਨਾਲ ਹੈ। ਇਹ ਤਾਂ ਔਨਗੋਇੰਗ ਪ੍ਰੋਸੈਸ ਹੈ, ਇਹ ਤਾਂ ਜਿਸ ਤਰ੍ਹਾਂ ਜਿਸ ਤਰ੍ਹਾਂ ਦਾ ਮੌਕਾ ਹੋਊਗਾ ਉਸ ਤਰ੍ਹਾਂ ਸਾਂਭਾਂਗੇ।
ਮੈਮ, ਕੱਲ ਪ੍ਰੈਸ ਕਾਨਫਰੰਸ ਕੀਤੀ ਹੈ ਕਿਸਾਨਾਂ ਨੇ, ਉਸ ਦੇ ਵਿੱਚ ਸਵਾਲ ਚੱਕੇ ਨੇ ਕਿ ਸਾਡੀਆਂ ਜ਼ਮੀਨਾਂ ਦੇ ਘੱਟ ਰੇਟ ਦਿੱਤੇ ਜਾ ਰਹੇ ਨੇ, ਜਿਸ ਦੇ ਕਰਕੇ 24 ਪਿੰਡਾਂ ਨੇ ਬਾਈਕਾਟ ਕੀਤਾ ਹੈ ਭਾਜਪਾ ਤੇ ਆਮ ਆਦਮੀ ਪਾਰਟੀ ਦਾ।
ਇਸ ਤੇ ਮੈਂ ਸਪਸ਼ਟੀਕਰਨ ਕਰਨਾ ਚਾਹੁੰਦੀ ਹਾਂ ਇਹ 24 ਪਿੰਡਾਂ ਦਾ ਮਸਲਾ ਬਹੁਤ ਪਹਿਲੇ ਦਾ ਸੀ। 2021 ਦੇ ਵਿੱਚ ਨਾਰਦਰਨ ਬਾਈਪਾਸ ਇਹਨੂੰ ਕੀਤਾ ਸੀ ਅਪਰੂਵ ਕੈਪਟਨ ਸਾਹਿਬ ਨੇ, ਔਰ ਉਹਦੇ ਬਾਅਦ ਜੋ ਅਕਵਾਇਰ ਹੋਣ ਲੱਗੀਆਂ ਸੀ ਜ਼ਮੀਨਾਂ, ਉਹ ਆਈਆਂ। 6-7 ਮਹੀਨਿਆਂ ਬਾਅਦ ਚੰਨੀ ਜੀ ਆ ਗਏ ਔਰ ਉਹਨਾਂ ਨੇ ਅੱਗੇ ਆਪਣਾ ਹਿੱਸਾ ਨਹੀਂ ਪਾਇਆ, ਤਾਂ ਉਹ ਕੰਮ ਰੁਕ ਗਿਆ ਸੀ। ਇਹ ਬਹੁਤ ਜ਼ਰੂਰੀ ਸੀ ਇਹਨੂੰ ਪਾਸ ਹੋਣਾ, ਕਿਉਂਕਿ ਕਿਸਾਨਾਂ ਦੀ ਵੀ ਜ਼ਮੀਨ ਇਨਵੋਲਵਡ ਹੈ ਔਰ ਲੋਕਾਂ ਦੀ ਸਹੂਲਤ ਇਨਵੋਲਵਡ ਹੈ। ਉਸ ਦੇ ਬਾਅਦ ਇਹਨਾਂ ਦੀ ਕਮੇਟੀ ਨੂੰ ਮੈਂ ਗਡਕਰੀ ਜੀ ਕੋਲ ਗਈ, ਅਸੀਂ 4-5 ਮੀਟਿੰਗਾਂ ਕੀਤੀਆਂ ਔਰ ਉਹ ਹੁਣ ਨਾਰਦਰਨ ਬਾਈਪਾਸ ਅਪਰੂਵ ਹੋ ਗਿਆ। ਉਹਦੇ ਕੱਲ੍ਹ ਟੈਂਡਰ ਵੀ ਖੁੱਲ੍ਹ ਗਏ ਨੇ।
754 ਕਰੋੜ ਦਾ।
754 ਕਰੋੜ ਦਾ, ਉਹਦੇ ਵਿੱਚੋਂ 250 ਕਰੋੜ ਪੰਜਾਬ ਗਵਰਨਮੈਂਟ ਨੇ ਅਣਗਹਿਲੀ ਕੀਤੀ ਹੋਈ ਹੈ, ਉਹ ਦੇ ਨਹੀਂ ਰਹੇ। ਔਰ ਜੋ ਕੱਲ੍ਹ ਗੱਲ ਕੀਤੀ ਹੈ, ਹੱਲੇ ਉਹ ਖੁੱਲ੍ਹਿਆ ਨਹੀਂ ਕਿ ਉਹਨਾਂ ਦੇ ਕਿੰਨੀ ਕੰਪਨਸੇਸ਼ਨ ਹੈ, ਕਿੰਨੀ ਨਹੀਂ ਹੈ। ਉਹ ਜੋ ਅਵਾਰਡ ਪੰਜਾਬ ਗਵਰਨਮੈਂਟ ਨੇ ਦੇਣਾ ਹੈ, ਉਹਨੂੰ ਦਿੱਲੀ ਨੂੰ ਭੇਜਣਾ ਹੈ, ਉਸ ਦੇ ਉੱਤੇ ਹੋਊਗਾ। ਸੋ ਕੱਲ੍ਹ ਖਾਲੀ ਸਿਆਸੀ ਰੋਟੀਆਂ ਸੇਕਣ ਦੇ ਲਈ ਇਹ ਪ੍ਰੈਸ ਕਾਨਫਰੰਸ ਦੇ ਵਿੱਚ ਗੁੰਮਰਾਹ ਕੀਤਾ ਗਿਆ ਹੈ। ਔਰ ਮੈਂ ਇੰਨਾ ਕਹਿ ਸਕਦੀ ਹਾਂ ਕਿ ਮੈਂ ਵੀ ਜਾਊਂਗੀ, ਉਹਦੇ ਵਿੱਚ ਕਿਸਾਨਾਂ ਵੱਲੋਂ ਨਹੀਂ ਸੀ, ਉਹ ਐਨ.ਕੇ. ਸ਼ਰਮਾ ਵੱਲੋਂ, ਅਕਾਲੀ ਦਲ ਵੱਲੋਂ ਸੀਗੀ ਉਹ ਜਿਹੜੀ ਮੀਟਿੰਗ ਸੀਗੀ।
ਉਹ ਕਹਿੰਦੇ ਨੇ ਕਿ ਅਸੀਂ 24 ਪਿੰਡ ਜਿਹੜੇ ਬਾਈਕਾਟ ਕਰਾਂਗੇ ਜੀ ਕਾਂਗਰਸ, ਆਮ ਆਦਮੀ ਪਾਰਟੀ ਤੇ ਭਾਜਪਾ।
ਦੇਖੋ, ਮੇਰੀ ਗੱਲ ਹੋ ਰਹੀ ਹੈ, ਮੈਂ ਉਹਨਾਂ ਦਾ ਪੂਰਾ ਸਾਥ ਦਿੱਤਾ ਹੈ ਔਰ ਮੈਂ ਜਾਊਂਗੀ ਪਿੰਡਾਂ 'ਚ ਤਾਂ ਆਪਾਂ ਗੱਲ ਕਰਾਂਗੇ। ਮੈਨੂੰ ਕੋਈ ਬਾਈਕਾਟ ਦੀ ਨਹੀਂ ਆਈ।
ਕੈਪਟਨ ਅਮਰਿੰਦਰ ਸਿੰਘ ਜੀ ਕਦੋਂ ਤੱਕ ਪ੍ਰਚਾਰ ਦੀ ਤੁਹਾਡੇ ਲਈ ਆ ਸਕਦੇ ਨੇ ਪਟਿਆਲਾ ਦੇ ਵਿੱਚ?
ਜਦ ਖੂਬ ਭਖ ਜਾਊਗਾ ਨਾ, ਆ ਜਾਣਗੇ, ਹੋਰ ਭਖਾਣਗੇ।
ਇੱਕ ਕੱਲ੍ਹ ਸਮਾਣਾ ਦੇ ਵਿੱਚ ਡਾਕਟਰ ਬਲਬੀਰ ਦਾ ਵੀ ਵਿਰੋਧ ਕੀਤਾ ਗਿਆ ਸੀਗਾ। 24 ਜਥੇਬੰਦੀਆਂ ਜਿਹੜੇ ਕੱਚੇ ਮੁਲਾਜ਼ਮ ਨੇ, ਉਹਨਾਂ ਕਿਹਾ ਗਿਆ ਸੀਗਾ ਕਿ ਸਾਨੂੰ ਜਿਹੜੀਆਂ ਨੌਕਰੀਆਂ ਨਹੀਂ ਦਿੱਤੀਆਂ, ਕਿਉਂਕਿ ਜਦੋਂ ਸਰਕਾਰ ਚੰਨੀ ਸਾਹਿਬ ਸੀਗੇ, ਜਦੋਂ ਮੁੱਖ ਮੰਤਰੀ ਸੀਗੇ, ਉਸ ਟਾਈਮ ਆ ਕੇ ਜਿਹੜੇ ਭਗਵੰਤ ਮਾਨ ਨੇ ਤੇ ਨਾਲ ਚੇਤਨ ਸਿੰਘ ਜੋੜੀਮਾਜਰਾ ਨੇ ਵਾਅਦਾ ਕੀਤਾ ਸੀ ਕਿ ਅਸੀਂ ਪੱਕੇ ਕਰਾਂਗੇ, ਉਹ ਹਲੇ ਤੱਕ ਨਹੀਂ ਹੋਏ।
ਇਹਨਾਂ ਦਾ ਕਿਹੜਾ ਵਾਅਦਾ ਹੋਇਆ ਹੈ? ਇੱਕ ਵਾਅਦਾ ਵੀ ਨਹੀਂ ਪੂਰਾ ਹੋਇਆ। ਇਹ ਗੱਲਾਂ ਤੁਸੀਂ ਉਹਨਾਂ ਨੂੰ ਪੁੱਛੋ।